ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ, ਫਸਲਾਂ ਦੀ ਜਾਣਕਾਰੀ ਤੋਂ। ਨਰਮੇ ਦੀ ਫਸਲ ਨਾਲ ਸੰਬੰਧਿਤ ਵੀਡੀਓ ਹੈ ਇਹ। ਨਰਮੇ ਦੀਆਂ ਫਸਲ ਦੀਆਂ ਵੀਡੀਓ ਆਪਣੇ ਚੈਨਲ ਤੇ ਘੱਟ ਹੀ ਲੋਕ ਦੇਖ ਰਹੇ ਆ, ਕਿਉਂਕਿ ਪਿਛਲੇ ਕੁਝ ਹਫ਼ਤੇ ਪਹਿਲਾਂ ਮੈਨੂੰ ਮੁੰਬਈ ਜਾਣ ਦਾ ਮੌਕਾ ਮਿਲਿਆ, ਜਿੱਥੇ ਕਾਟਨ ਐਸੋਸੀਏਸ਼ਨ ਇੰਡੀਆ ਆਫਿਸ ਦੇ ਵਿੱਚ ਫਾਰਮਰ ਨੂੰ ਟ੍ਰੇਨਿੰਗ ਦਿੱਤੀ ਗਈ। ਲਗਭਗ ਡੇਢ ਸੌ ਕਿਸਾਨ ਸੀਗਾ, ਜਿੱਥੇ ਨਰਮੇ ਦੇ ਬੀਜ ਸੋਧ ਤੋਂ ਲੈ ਕੇ ਨਰਮੇ ਦੇ ਵਿੱਚ ਕਰਨ ਵਾਲੀਆਂ ਕਾਰਵਾਈਆਂ, ਡਰਿਪ ਇਰੀਗੇਸ਼ਨ ਜਾਂ ਆਉਣ ਵਾਲੀਆਂ ਟੈਕਨੋਲੋਜੀਜ਼ ਜਾਂ ਵਰਲਡ ਸਿਨੈਰੀਓ ਕੀ ਹੈਗਾ, ਸਾਰੀਆਂ ਆਪਾਂ ਇੱਕ ਪਲੇਲਿਸਟ ਬਣਾਈ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ। ਆਪਣੇ ਚੈਨਲ ਦੇ ਵਿੱਚ ਜਾ ਕੇ ਤੁਸੀਂ ਵੀਡੀਓਜ਼ ਤੋਂ ਬਾਅਦ ਪਲੇਲਿਸਟ ਵਾਲਾ ਕੋਨਾ ਖੁੱਲ੍ਹਦਾ ਹੈਗਾ, ਉਹ 'ਚ ਖੋਲ੍ਹ ਲਿਓ। ਉਹਦੇ ਵਿੱਚ ਪੰਜ ਛੇ ਪਾਰਟ ਅਪਲੋਡ ਕਰਤੇ। ਕੋਈ ਵੀਡੀਓ ਪੱਚੀ ਮਿੰਟ ਦੀ ਹੈ, ਕੋਈ ਅੱਧੇ ਘੰਟੇ ਦੀ ਹੈ, ਕੋਈ ਘੰਟੇ ਦੀ ਹੈ। ਸਮਾਂ ਕੱਢ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਕੁਝ ਸਿੱਖਣ ਨੂੰ ਮਿਲੂਗਾ। ਜਿਹੜੀਆਂ ਤੁਸੀਂ WhatsApp 'ਤੇ ਪੋਸਟਾਂ, ਖਬਰਾਂ ਆਈਆਂ ਦੇਖ ਲੈਂਦੇ ਹੈਗੇ ਨਾ, ਪਾਕਿਸਤਾਨ 'ਚ ਐਂ ਹੋ ਗਿਆ, ਚੀਨ 'ਚ ਐਂ ਹੋ ਗਿਆ, ਆਪਾਂ ਨਰਮੇ 'ਚ ਬਹੁਤ ਪਿੱਛੇ ਆ, ਨਰਮੇ ਦਾ ਬੀਜ ਕਦੋਂ ਆਊਗਾ ਜਾਂ ਫਲਾਨੀ ਜਗ੍ਹਾ 'ਤੇ ਤਿਆਰ ਹੋ ਗਿਆ, ਉੱਥੇ ਨਰਮੇ ਦੇ ਕਿਸਾਨ ਚੰਗਾ ਝਾੜ ਲੈ ਰਹੇ ਆ, ਤੁਹਾਡੇ ਕਾਫੀ ਡਾਊਟ ਕਲੀਅਰ ਹੋਣਗੇ। ਅੱਜ ਦੀ ਜਿਹੜੀ ਬਾਕੀ ਰਹਿੰਦੀ ਵੀਡੀਓ ਹੈਗੀ ਆ, ਉਹ ਹੈਗੀ ਨਰਮੇ ਦੀ ਬਿਜਾਈ ਉੱਪਰ ਸੀਡ ਟਰੀਟਮੈਂਟ 'ਤੇ। ਵੈਸੇ ਤਾਂ ਨਰਮੇ ਦਾ ਬੀਜ ਬਿਨਾਂ ਸੀਡ ਟਰੀਟਮੈਂਟ ਦੇ ਵਿਕਦਾ ਹੀ ਨਹੀਂ। ਇਹਦੇ 'ਤੇ ਪਹਿਲਾਂ ਹੀ ਇੱਕ ਫੰਗੀਸਾਈਡ ਅਤੇ ਇਨਸੈਕਟੀਸਾਈਡ ਲੱਗਿਆ ਹੀ ਹੁੰਦਾ ਹੈਗਾ, ਅਤੇ ਇਸ ਦੇ ਸੀਡ ਨੂੰ ਦਵਾਈ ਲਾ ਕੇ ਸਟੋਰ ਵੀ ਨਹੀਂ ਕੀਤਾ ਜਾਂਦਾ। ਆਪਣੇ ਏਰੀਏ ਦੇ ਵਿੱਚ ਅਪ੍ਰੈਲ ਦੇ ਵਿੱਚ ਅਤੇ ਮਈ ਦੇ ਵਿੱਚ ਲਗਭਗ ਨਰਮੇ ਦੀ ਬਿਜਾਈ ਹੁੰਦੀ ਹੈ। ਨਰਮੇ ਦੇ ਸਾਰੇ ਹੀ ਬੀਜ ਨੂੰ ਸੀਡ ਟਰੀਟਮੈਂਟ ਮਾਰਚ ਦੇ ਵਿੱਚ ਇੱਕ ਪੈਕਟ ਬੰਦ ਕਰਕੇ ਰੱਖ ਲਿਆ ਜਾਂਦਾ ਅਤੇ ਵੇਚ ਦਿੱਤਾ ਜਾਂਦਾ ਹੈਗਾ। ਤੁਸੀਂ ਜਿਹੜਾ ਐਕਸਟਰਾ ਟਰੀਟਮੈਂਟ ਕਰਨਾ ਹੈਗਾ, ਉਹ ਇਸ ਲਈ ਕਰਨਾ ਕਿ ਤੁਹਾਡੇ ਖੇਤਾਂ ਦੇ ਵਿੱਚ ਸ਼ੋਰਾ ਹੋ ਸਕਦਾ, ਤੁਹਾਡੇ ਖੇਤਾਂ ਵਿੱਚ ਮੋਟਰਾਂ ਦੇ ਪਾਣੀ ਲੱਗ ਸਕਦੇ ਆ, ਕਾਰਬਨ ਦੀ ਕਮੀ ਹੋ ਸਕਦੀ ਹੈ, ਇਨਵਾਇਰਮੈਂਟ ਦੇ ਵਿੱਚ ਟੈਂਪਰੇਚਰ ਜ਼ਿਆਦਾ ਹੋ ਸਕਦਾ, ਤੁਸੀਂ ਘੱਟ ਗਿੱਲ ਤੁਹਾਡਾ ਖੇਤ ਸਾਂਭ ਕੇ ਰੱਖਦਾ, ਉਹ ਇੱਦਾਂ ਦਾ ਕੋਈ ਕੇਸ ਹੈਗਾ। ਤਾਂ ਇਹ ਤੁਹਾਡੇ ਕੁਝ ਟੈਕਨੀਕਲ ਹੈਗੇ ਜਿਹੜੇ ਤੁਹਾਡੇ ਮਾਰਕੀਟ 'ਚ ਖੱਬਿਓ ਸੱਜਿਓ ਮਿਲ ਹੀ ਜਾਣੇ ਹੈਗੇ ਆ, ਇਹਨਾਂ ਨੂੰ ਜ਼ਰੂਰ ਵਰਤਿਓ। ਇਹ ਤੁਹਾਡੇ ਨਰਮੇ ਦੇ ਵਿੱਚ ਇੱਕ ਪੈਕਟ ਦੇ ਵਿੱਚ ਲਗਭਗ ਮੰਨ ਲਿਆ ਜਾਵੇ ਚਾਰ ਹਜ਼ਾਰ ਤੋਂ ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ ਬੜੇਵਾਂ ਹੈਗਾ, ਦਾਣਾ ਹੈਗਾ, ਤਾਂ ਉਹ ਹੰਡਰਡ ਪਰਸੈਂਟ ਨਹੀਂ ਉੱਗਰੇਗਾ, ਉਹ ਅੱਸੀ ਪਰਸੈਂਟ, ਪਚਾਸੀ, ਨੱਬੇ ਪਰਸੈਂਟ ਤੱਕ ਉਹਦੀ ਉੱਗਣ ਸ਼ਕਤੀ ਹੈ। ਤਾਂ ਤੁਸੀਂ ਢਾਈ ਤੋਂ ਤਿੰਨ ਪੈਕਟ ਬੀਜ ਪਾ ਕੇ ਇੱਕ ਏਕੜ ਨੂੰ ਬਿਜਾਈ ਕਰ ਲੈਣਾ ਹੈਗਾ। ਅਤੇ ਜਿਹੜੇ ਜਿਹੜੇ ਟੈਕਨੀਕਲ ਤੁਹਾਨੂੰ ਵਰਤ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਪੰਜ ਦੱਸਾਂਗਾ, ਛੇ ਦੱਸ ਦਾਂਗਾ ਤੁਹਾਨੂੰ, ਛੇਆਂ ਦੇ ਵਿੱਚ ਤੁਹਾਨੂੰ ਇੱਕ ਤਾਂ ਮਿਲ ਹੀ ਜਾਊਗਾ ਨਾ। ਉਹਨੂੰ ਤੁਸੀਂ ਨਰਮੇ ਦੇ ਪੈਕਟ ਨੂੰ ਦਵਾਈ ਲਾ ਲੈਣੀ ਹੈਗੀ ਆ, ਪੈਕਟ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈਗਾ, ਸਾਰੇ ਬੀਜਾਂ ਨੂੰ ਕੋਟ ਕਰ ਲੈਣਾ ਹੈਗਾ ਅਤੇ ਇੱਕ ਖਾਸ ਪਲਾਸਟਿਕ ਦੀ ਪੰਨੀ ਦੇ ਉੱਤੇ ਜਾਂ ਯੂਰੀਆ ਦੇ ਖਾਲੀ ਗੱਟੇ ਦੇ ਉੱਤੇ ਤੁਸੀਂ ਉਹਨੂੰ ਬੀਜਾਂ ਨੂੰ ਖਿਲਾਰ ਕੇ ਛਾਵੇਂ ਸੁਕਾ ਲਓ, ਨਾਲ ਦੀ ਨਾਲ ਬਿਜਾਈ ਕਰ ਦਿਓ। ਬਿਜਾਈ ਕੋਸ਼ਿਸ਼ ਕਰੋ ਕਿ ਸ਼ਾਮ ਦੇ ਸਮੇਂ ਹੋਵੇ, ਸਵੇਰ ਦੇ ਸਮੇਂ ਬਿਜਾਈ ਨਾ ਹੋਵੇ। ਕਿਸੇ ਕੋਲੇ ਜ਼ਿਆਦਾ ਏਰੀਆ ਹੈਗਾ ਵੱਖਰੀ ਗੱਲ ਹੈ। ਡੇਢ ਇੰਚ ਤੋਂ ਵੱਧ ਨਰਮਾ ਡੂੰਘਾ ਨਹੀਂ ਬੀਜਣਾ, ਨਹੀਂ ਬੀਜਣਾ, ਨਹੀਂ ਬੀਜਣਾ, ਇਹ ਗੱਲ ਜ਼ਰੂਰੀ ਹੈ। ਨਰਮੇ ਦੇ ਖੇਤ ਦੇ ਵਿੱਚ ਜੇ ਤੁਸੀਂ ਤਿਆਰ ਕਰ ਰਹੇ ਹੈਗੇ ਹੋ, ਤੁੰਦੂ, ਚੁੰਝੂ, ਤੋਤੇ ਜਾਂ ਮਿੰਨੀ ਪਲਾਉ ਕਰ ਰਹੇ ਹੈਗੇ ਹੋ, ਰੋਟਾਵੇਟਰ ਮਾਰ ਕੇ ਖੜਾ ਨਾ ਛੱਡਿਓ। ਬਿਜਾਈ ਕਰਨ ਤੋਂ ਪਹਿਲਾਂ ਦੋ ਸੁਹਾਗੇ ਮਾਰਨੇ ਬਹੁਤ ਜ਼ਰੂਰੀ ਹੈ, ਨਹੀਂ ਕਈ ਵਾਰ ਫਿਰ ਨਰਮਾ ਅਗੇਤਾ ਪਾਣੀ ਮੰਗਦਾ ਹੈਗਾ ਜਾਂ ਉਹਦੇ ਵਿੱਚ ਉਗਰਾਅ ਦੇ ਵਿੱਚ ਕਮੀ ਆਉਂਦੀ ਹੈਗੀ ਹੈ।
ਪਹਿਲਾ ਜਿਹੜਾ ਪ੍ਰੋਡਕਟ ਹੈਗਾ ਹਿਊਮੀਸੋਲ ਦੇ ਨਾਂ ਤੇ ਫੁਲਵਿਕ ਹਿਊਮਿਕ ਐਸਿਡ ਦਾ ਕੰਬੀਨੇਸ਼ਨ ਆਉਂਦਾ ਹੈਗਾ। ਇੱਕ ਕਿੱਲੋ ਬੀਜ ਨੂੰ ਪੰਜ ਐਮ ਐਲ ਲੱਗਦਾ। ਤੁਸੀਂ ਢਾਈ ਐਮ ਐਲ, ਤਿੰਨ ਐਮ ਐਲ ਦੀ ਜਾਂ ਪੰਜ ਐਮ ਐਲ ਤੱਕ ਦੀ ਵੀ ਇੱਕ ਸਿਰਿੰਜ ਭਰ ਕੇ ਪੈਕਟ ਵਿੱਚ ਪਾਓ, ਸਾਰੇ ਬੀਜਾਂ ਨੂੰ ਲਾਓ, ਸੁਕਾਓ ਤੇ ਬੀਜੋ। ਇੱਕੋ ਹੀ ਲਾਉਣਾ, ਮੈਂ ਤੁਹਾਨੂੰ ਕਈ ਦੱਸ ਰਿਹਾ ਹੈਗਾ, ਸਾਰਿਆਂ ਚੋਂ ਇੱਕ ਲਾਉਣਾ, ਜਿਹੜਾ ਮਰਜ਼ੀ ਲਾ ਸਕਦੇ ਹੋ। ਉਦੋਂ ਬਾਅਦ ਟਾਟਾ ਦਾ ਸੌ ਗ੍ਰਾਮ ਪੈਕਿੰਗ ਵਾਲਾ ਮਾਈਕੋਰਾਈਜ਼ਾ ਆਉਂਦਾ ਹੈਗਾ, ਉਹ ਵੀ ਤੁਸੀਂ ਦਸ ਗ੍ਰਾਮ ਪ੍ਰਤੀ ਕਿੱਲੋ ਬੀਜ ਨੂੰ ਲਾ ਸਕਦੇ ਹੈਗੇ ਹੋ, ਪੰਜ ਗ੍ਰਾਮ ਪ੍ਰਤੀ ਪੈਕਟ ਨੂੰ ਲਾ ਸਕਦੇ ਹੋ। ਉਹ ਸੁੱਕਾ ਹੋਏਗਾ, ਉਹਨੂੰ ਪਾਣੀ 'ਚ ਮਿਲਾ ਲਓ, ਪੇਸਟ ਬਣਾ ਲਓ, ਪੇਸਟ ਲਾ ਦਿਓ ਤੇ ਬਿਜਾਈ ਕਰ ਦਿਓ। ਉਸ ਤੋਂ ਬਾਅਦ ਬੇਅਰ ਦਾ ਆਉਂਦਾ ਹੈਗਾ ਅੰਬੀਸ਼ਨ ਦੇ ਨਾਂ ਤੇ, ਪੰਜ ਐਮ ਐਲ ਪ੍ਰਤੀ ਕਿੱਲੋ ਲੱਗ ਸਕਦਾ ਹੈਗਾ। sygenta ਦਾ ਇਸ਼ੀਬੀਨ ਆਉਂਦਾ ਹੈਗਾ, ਐਲ ਅਮੀਨੋ ਐਸਿਡ, ਉਹ ਵੀ ਲਾ ਸਕਦੇ ਹੈਗੇ ਹੋ। ਮਾਰਕੀਟ ਵਿੱਚ ਤੁਹਾਨੂੰ nano dap ਮਿਲੀ ਹੈਗੀ ਆ, ਉਹ ਵੀ ਤੁਸੀਂ ਪੰਜ ਐਮ ਐਲ ਪ੍ਰਤੀ ਪੈਕਟ ਦੇ ਲਈ ਯੂਜ਼ ਕਰ ਸਕਦੇ ਹੋ, ਵਧੀਆ ਰਿਜ਼ਲਟ ਮਿਲਣਗੇ। I P L the five G ਆਉਂਦਾ ਹੈਗਾ, ਉਹਨੂੰ ਵੀ ਤੁਸੀਂ ਪੰਜ ਐਮ ਐਲ ਪ੍ਰਤੀ ਕਿੱਲੋ ਬੀਜ ਨੂੰ ਲਾ ਸਕਦੇ ਹੋ, ਵਧੀਆ ਰਿਜ਼ਲਟ ਮਿਲਣਗੇ। ਇਹ ਸਾਰੀਆਂ ਚੀਜ਼ਾਂ ਸ਼ੁਰੂਆਤ ਦੇ ਵਿੱਚ ਬੀਜਾਂ ਦੀ ਗਿਣਤੀ ਜਿਹੜੀ ਬੂਟਿਆਂ ਦੇ ਵਿੱਚ ਰੂਪ ਵਿੱਚ ਤਬਦੀਲ ਹੋਣੀ ਆ, ਉਹਨਾਂ ਦੀ ਗਿਣਤੀ ਵਧਾਉਣੀ ਆ, ਗਰੋਥ ਵਧਾਉਣੀ ਆ, ਅਤੇ ਜਿਹੜੀਆਂ ਤੁਸੀਂ ਆਪਣੇ ਖੇਤਾਂ ਦੇ ਅਕੋਰਡਿੰਗ ਖਾਦਾਂ ਪਾਉਣੀਆਂ ਹੈਗੀਆਂ ਉਹ ਪਾ ਸਕਦੇ ਹੋ। ਸ਼ੋਰੇ ਵਾਲੇ ਖੇਤ ਆ, ਨਹਿਰੀ ਪਾਣੀ ਘੱਟ ਲੱਗਦਾ ਹੈਗਾ, ਚਿੱਟਾ ਸ਼ੋਰਾ ਨਹੀਂ ਹੈਗਾ, ਕਾਲਾ ਸ਼ੋਰਾ ਹੈਗਾ, ਤਾਂ ਫਿਰ ਤੁਸੀਂ ਇੱਕ ਕੁਆਂਟਲ ਜਿਪਸਮ ਵੀ ਪਾ ਸਕਦੇ ਹੋ ਖੇਤ ਦੇ ਵਿੱਚ, ਠੀਕ ਹੈ। ਦੋ ਗੱਟੇ ਸੁਪਰ ਦੇ ਪਾ ਸਕਦੇ ਹੋ ਜੇ ਜਿਪਸਮ ਨਹੀਂ ਮਿਲਦਾ ਹੈਗਾ ਤਾਂ। ਵੀਹ ਕਿਲੋ ਪੋਟਾਸ਼ ਪਾ ਸਕਦੇ ਹੋ, ਦਸ ਕਿਲੋ ਮੈਗਨੀਸ਼ੀਅਮ ਪਾ ਸਕਦੇ ਹੋ, ਠੀਕ ਹੈ। ਤੁਸੀਂ ਦਸ ਕਿਲੋ ਸਲਫਰ ਪਾ ਸਕਦੇ ਹੈਗੇ ਹੋ। ਡੀ ਏ ਪੀ ਦੀ ਬਿਜਾਈ ਆਪਾਂ ਨਰਮੇ ਦੇ ਨਾਲ ਕਰਾਂਗੇ ਅਤੇ ਉਹ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਕਰਾਂਗੇ, ਉਹ ਆਪਾਂ ਛਿੱਟੇ ਦੇ ਰੂਪ ਵਿੱਚ ਨਹੀਂ ਪਾਉਣੀ ਹੈਗੀ। ਬਾਕੀ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਛੋਟੀਆਂ ਵੱਡੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਜਿਹੜੀ ਸੀ ਏ ਦੀ ਟ੍ਰੇਨਿੰਗ ਹੋਈ ਹੈਗੀ ਹੈ ਕਿਸਾਨਾਂ ਦੀ, ਜਿੰਨੀ ਕੁ ਟ੍ਰੇਨਿੰਗ ਮੈਨੇ ਮੈਨੇ ਲਈ ਹੈਗੀ ਹੈ, ਸਾਰੀ ਮੈਨੇ ਰਿਕਾਰਡਿੰਗ ਕਰਕੇ ਤੁਹਾਡੀ ਪਲੇਲਿਸਟ ਦੇ ਰੂਪ ਵਿੱਚ ਤੁਹਾਨੂੰ ਦਿਖਾਤੀ। ਤੁਸੀਂ ਪਲੇਲਿਸਟ ਜਾ ਕੇ ਸਰਚ ਕਰ ਸਕਦੇ ਹੋ, Crops Information ਵੀਡੀਓ ਦੇ ਵਿੱਚ ਜਾਓ, ਪਲੇਲਿਸਟ ਵਿੱਚ ਜਾਓ, ਉਹ ਉੱਥੇ ਕਾਟਨ ਦੋ ਹਜ਼ਾਰ ਪੱਚੀ ਟ੍ਰੇਨਿੰਗ ਦੀ ਇੱਕ ਪਲੇਲਿਸਟ ਹੈ, ਉਹਦੇ ਵਿੱਚ ਕਾਫੀ ਜ਼ਿਆਦਾ ਵੀਡੀਓ ਹੈਗੀਆਂ ਪੰਜ ਸੱਤ, ਤੁਸੀਂ ਜਾ ਕੇ ਚੈੱਕ ਕਰੋ। ਵਨ ਬਾਏ ਵਨ ਕਰਕੇ ਦੇਖੋਗੇ ਤਾਂ ਉਹ ਵੀਡੀਓ ਥੋੜ੍ਹੀਆਂ ਲੰਬੀਆਂ ਹੈਗੀਆਂ, ਇੱਕ ਵੀਡੀਓ ਨੂੰ ਇੱਕੋ ਹੀ ਆਪਾਂ ਸਬਜੈਕਟ ਦੇ ਸਕਦੇ ਹਾਂ, ਬਟ ਉਹਦੇ ਵਿੱਚ ਵਿਸ਼ੇ ਕਈ ਕਵਰ ਹੋ ਜਾਂਦੇ ਹੈਗੇ। ਬਹੁਤ ਬਹੁਤ ਧੰਨਵਾਦ, thank you.